ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜਿਹੜੀਆਂ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਤੁਹਾਨੂੰ ਪ੍ਰਿੰਟਡ ਮਿਲੇਗਾ ਜੀ 5 ਮੀਟਰ ਸੂਟ। ਇਹ ਜਿਹੜਾ ਸੂਟ ਹੈ ਤੁਹਾਨੂੰ ਬਰਬਰੀ ਫੈਬਰਿਕ ਦੇ ਨਾਲ, ਜਿਹੜਾ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਕਰ ਰਿਹਾ, ਉਹ ਵਾਲਾ ਫੈਬਰਿਕ ਮਿਲੇਗਾ 5 ਮੀਟਰ ਦਾ। ਰੇਟ ਇਹਦਾ 900 ਰੁਪਏ ਆ। ਫੈਬਰਿਕ ਜਿਹੜਾ 5 ਮੀਟਰ ਦਾ ਆਏਗਾ ਬਰਬਰੀ ਦਾ ਤੇ ਬ੍ਰਾਂਡ ਇਹਦਾ ਫੈਬਨੇਸ਼ਨ ਹੈ। ਰੰਗ ਇਹਦੇ ਵਿੱਚ 15-20 ਹੈਗੇ ਨੇ ਤੇ ਸਾਰੇ ਰੰਗ ਜਿਹੜੇ ਅਵੇਲੇਬਲ ਨੇ। ਫੈਬਰਿਕ ਤੁਹਾਨੂੰ ਟੋਟਲ 5 ਮੀਟਰ ਦਾ ਮਿਲ ਜਾਏਗਾ। ਰੇਟ 900 ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਹੈ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਸੂਟ ਮੰਗਵਾਉਂਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਾਲੇ ਜਾਂ ਫਿਰ ਹੋਰ, ਤੁਹਾਨੂੰ ਜਿਹੜੇ ਸ਼ਿਪਿੰਗ ਚਾਰਜਸ ਨੇ ਉਹ ਬਿਲਕੁਲ ਫ੍ਰੀ ਮਿਲਣਗੇ। ਇਹ ਪਸ਼ਮੀਨਾ ਦੀਆਂ ਆ ਗਈਆਂ ਨੇ ਵਿੰਟਰ ਸਪੈਸ਼ਲ ਕਲੈਕਸ਼ਨਾਂ। ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਬਾਟਮ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ। ਬਾਟਮ ਤੁਹਾਨੂੰ ਸੈਲਫ ਪ੍ਰਿੰਟ ਨਾਲ ਮਿਲੇਗਾ, ਸ਼ਰਟ ਡਿਜੀਟਲ ਪ੍ਰਿੰਟ ਵਾਲੀ ਮਿਲੇਗੀ। 630 ਰੁਪਏ ਦਾ ਰੇਟ ਹੈ। ਰੰਗ ਜਿਹੜੇ ਬੜੇ ਹੀ ਸੋਹਣੇ ਤੇ ਨਵੇਂ ਨਵੇਂ ਹੈਗੇ ਨੇ। 630 ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ ਇੱਕ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, ਟੋਟਲ 5 ਮੀਟਰ ਕੱਪੜਾ। ਪਸ਼ਮੀਨਾ ਪ੍ਰਿੰਟਡ ਆਏਗਾ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਜਿਹੜਾ ਉਹ ਸੈਲਫ ਪ੍ਰਿੰਟ ਨਾਲ ਆਏਗਾ। ਰੇਟ ਮੈਂ ਤੁਹਾਨੂੰ ਸਾਰਿਆਂ ਦਾ ਕੋਸ਼ਿਸ਼ ਕਰਾਂਗੀ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ ਨਾਲ। ਇਹ ਵੀ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ 850 ਦੇ ਵਿੱਚ ਮਿਲਣਗੀਆਂ, ਸ਼ਿਪਿੰਗ ਚਾਰਜਸ ਫ੍ਰੀ ਹੈ। ਸ਼ਰਟ ਡਿਜੀਟਲ ਪ੍ਰਿੰਟ ਦੀ ਹੈ, ਸ਼ਾਲ ਜਿਹੜਾ ਨਾਲ ਆਏਗਾ ਉਹ ਵੀ ਡਿਜੀਟਲ ਪ੍ਰਿੰਟ ਦਾ, ਜਿਹੜਾ ਬਾਟਮ ਹੈ ਉਹ ਤੁਹਾਨੂੰ ਸੈਲਫ ਪ੍ਰਿੰਟ ਨਾਲ ਮਿਲੇਗਾ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ ਤੇ 2.5 ਮੀਟਰ ਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਟੋਟਲ 5 ਮੀਟਰ ਕੱਪੜਾ ਹੈ। ਬਾਟਮ ਜਿਹੜਾ ਉਹ 'ਤੇ ਸੈਲਫ ਪ੍ਰਿੰਟ ਆਏਗਾ, ਸ਼ਰਟ 'ਤੇ ਡਿਜੀਟਲ ਪ੍ਰਿੰਟ ਆਏਗਾ। ਇਹਨਾਂ ਤੋਂ ਇਲਾਵਾ ਹੋਰ ਵੀ ਬੜੀਆਂ ਕਲੈਕਸ਼ਨਾਂ ਜਿਹੜੀਆਂ ਹੁਣ ਵਿੰਟਰ ਸਪੈਸ਼ਲ ਨੇ, ਪਸ਼ਮੀਨਾ ਦੀਆਂ, ਵੈਲਵਟ ਦੀਆਂ, ਕੋਟਰਾਈਜ਼ ਦੀਆਂ, ਉਹਦੇ ਲਈ ਤੁਸੀਂ ਨੰਬਰ ਮੈਂ ਆਪਣਾ ਜਿਹੜਾ ਕਿ ਐਡ ਕੀਤਾ ਹੋਇਆ 6239245750, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਕਲੈਕਸ਼ਨਾਂ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚੋਂ ਨੇ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਚਾਹੇ ਉਹ ਪੋਸਟ ਹੋ ਗਿਆ ਜਾਂ ਸ਼ਾਰਟਸ ਹੋ ਗਏ, ਤਾਂ ਉਹ ਤੁਸੀਂ ਨੰਬਰ 'ਤੇ ਜਾ ਕੇ ਤੁਸੀਂ ਕੁਐਰੀ ਕਰ ਸਕਦੇ ਹੋ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਡੇਲੀ ਦਾ ਉਹ ਸ਼ੋਅ ਹੋ ਜਾਇਆ ਕਰੇਗਾ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਇਹ ਜਿਹੜੀਆਂ ਕਲੈਕਸ਼ਨਾਂ ਹੁਣ ਚੱਲ ਰਹੀਆਂ ਨੇ, ਇਹ ਨੇ ਬੁਟੀਕ ਵਾਲੀਆਂ ਵੈਡਿੰਗ ਸਪੈਸ਼ਲ। ਇਹ ਵੈਲਵਟ ਵਿੱਚ ਆਏਗਾ ਸਿੰਗਲ ਕਲਰ ਦੇ ਵਿੱਚ। ਇਹ ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.